ਨਾਲ ਜ਼ਖਮੀ ਹੋਇਆ ਸ਼ਿਵ ਸੈਨਿਕ। ਸ਼ਿਵ ਸੈਨਿਕ ਰਾਜਨ ਨੂੰ ਇਸ ਖੂਨੀ ਧਾਗੇ ਕਾਰਨ ਹਸਪਤਾਲ ਲਿਜਾ ਕੇ ਇਲਾਜ ਕਰਵਾਉਣਾ ਪਿਆ। ਸੋ ਗਰਦਨ ਤੇ 7 ਟਾਂਕੇ ਵੀ ਲੱਗੇ ਨੇ। ਪਰਮਾਤਮਾ ਦਾ ਸ਼ੁਕਰ ਹੈ ਕਿ ਜਾਨ ਨੂੰ ਕੋਈ ਵੀ ਨੁਕਸਾਨ ਨਹੀਂ ਹੋਇਆ। ਸ਼ਿਵ ਸੈਨਾ ਸਮਾਜਵਾਦੀ ਦੇ ਵੱਲੋਂ ਜ਼ਿਲ੍ਹਾ ਪ੍ਰਧਾਨ ਸੁਮਿਤ ਕੁਮਾਰ ਦੀ ਪ੍ਰਧਾਨਗੀ ਹੇਠ ਚਾਈਨਾ ਡੋਰ ਵੇਚਣ ਅਤੇ ਖਰੀਦਣ ਵਾਲਿਆਂ ਦੇ ਖਿਲਾਫ ਪੁਤਲਾ ਫੂਕ ਕੇ ਪ੍ਰਦਰਸ਼ਨ ਕੀਤਾ ਗਿਆ। ਇਸ ਪ੍ਰਦਰਸ਼ਨ ਦੇ ਵਿੱਚ ਸ਼ਿਵ ਸੈਨਾ ਬਾਲਾ ਸਾਹਿਬ ਉद्धਵ ਠਾਕਰੇ ਦੇ ਪੰਜਾਬ ਬੁਲਾਰੇ ਅਜੇ ਕੁਮਾਰ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਤੇ ਧਰਨੇ ਨੂੰ ਸੰਬੋਧਨ ਕਰਦਿਆਂ ਸੁਮਿਤ ਭਾਰਦਵਾਜ ਅਤੇ ਅਜੇ ਕੁਮਾਰ ਨੇ ਕਿਹਾ ਕਿ ਚਾਈਨਾ ਡੋਰ ਵੇਚਣ ਵਾਲੇ ਦੁਕਾਨਦਾਰਾਂ ਤੇ ਪਾਬੰਦੀ ਲਗਾਈ ਜਾਵੇ, ਉਹਨਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਉਹਨਾਂ ਕਿਹਾ ਹੈ ਕਿ ਚਾਈਨਾ ਡੋਰ ਕਾਰਨ ਹਰ ਸਾਲ ਪਸ਼ੂ, ਪੰਛੀ ਅਤੇ ਆਮ ਨਾਗਰਿਕ ਇਸ ਖੂਨੀ ਡੋਰ ਦਾ ਸ਼ਿਕਾਰ ਹੋ ਰਹੇ ਹਨ। ਇਸ ਦੇ ਨਾਲ ਵਾਤਾਵਰਣ ਨੂੰ ਕਾਫੀ ਨੁਕਸਾਨ ਹੋ ਰਿਹਾ ਹੈ। ਪਿਛਲੇ ਸਾਲ ਵੀ ਇਸ ਖੂਨੀ ਰੁਝਾਨ ਖਿਲਾਫ ਪ੍ਰਸ਼ਾਸਨ ਦੇ ਵੱਲੋਂ ਸਖਤ ਮੁਹਿੰਮ ਚਲਾਈ ਗਈ ਸੀ। ਖਾਸ ਕਰਕੇ ਡਰੋਨ ਦੀ ਮਦਦ ਦੇ ਨਾਲ ਲੋਕਾਂ ਨੂੰ ਫੜਿਆ ਗਿਆ ਸੀ, ਪਰ ਪਤਾ ਨਹੀਂ ਕਿਉਂ ਫਿਰ ਕੁਝ ਲੋਕ ਚਾਈਨਾ ਡੋਰ ਨੂੰ ਵੇਚਦੇ ਅਤੇ ਖਰੀਦਦੇ ਹਨ।
ਚਾਈਨਾ ਡੋਰ ਬੰਦ ਕਰੋ, ਬੰਦ ਕਰੋ, ਬੰਦ ਕਰੋ, ਚਾਈਨਾ ਡੋਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਮੈਂ ਰਾਣੀ ਕੁਮਾਰ, ਸ਼ਿਵ ਸੈਨਾ ਸਮਾਜਵਾਦੀ ਦਾ, ਮੈਂ ਪਿੰਡ ਵਾਂਕਾ ਤੋਂ ਕੱਲ੍ਹ ਆਪਣੇ ਛੋਟੇ ਭਰਾ ਨੂੰ ਹਸਪੀਟਲ ਲੈ ਕੇ ਜਾ ਰਿਹਾ ਸੀ ਤੇ ਆਪਣੇ ਦੀਨਾਨਗਰ ਫਾਟਕ ਉੱਪਰ ਫਲਾਈਓਵਰ ਬਣਿਆ, ਉੱਥੇ ਚਾਈਨਾ ਡੋਰ ਅਚਾਨਕ ਮੇਰੇ ਗਲੇ 'ਚ ਫਿਰ ਗਈ ਤੇ ਜਿਹਦੇ ਕਰਕੇ ਮੇਰੇ 7 ਟਾਂਕੇ ਲੱਗੇ ਨੇ। ਤੇ ਮੈਂ ਹਰ ਅੱਗੇ ਇਹੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਣੇ ਬੱਚਿਆਂ ਨੂੰ ਚਾਈਨਾ ਡੋਰ ਤੋਂ ਬਚਾ ਕੇ ਰੱਖੋ, ਚਾਈਨਾ ਡੋਰ ਦਾ ਪਰਹੇਜ਼ ਕਰੋ ਅਤੇ ਜਿਹੜਾ ਚਾਈਨਾ ਡੋਰ ਵੇਚਦਾ ਫੜਿਆ ਗਿਆ ਚਾਹੇ ਲੈਂਦਾ ਫੜਿਆ ਗਿਆ ਤਾਂ ਉਹ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਹਦਾਇਤ 302 ਜਾਂ 307 ਦੀ ਇਹਦਾ
ਤਹਿਤ ਮੁਕੱਦਮਾ ਦਰਜ ਕੀਤਾ ਜਾਏ।
ਤਹਿਤ ਮੁਕੱਦਮਾ ਦਰਜ ਕੀਤਾ ਜਾਏਗਾ।
ਪ੍ਰਸ਼ਾਸਨ ਨੂੰ ਵੀ ਅਪੀਲ ਹੈ।
ਪ੍ਰਸ਼ਾਸਨ ਨੂੰ ਵੀ ਅਪੀਲ ਹੈ ਕਿ ਸਖਤੀ ਸਖਤੀ ਵਰਤੋ ਅਤੇ ਅਸੀਂ
ਸਖਤੀ ਵਰਤੋ। ਜਿਹੜੇ ਵੀ ਦੁਕਾਨਦਾਰ
ਵੇਚਦੇ ਨੇ ਉਹਨਾਂ 'ਤੇ ਪਰਚਾ ਦਰਜ ਕਰੋ। ਜੈ ਸ਼੍ਰੀ ਰਾਮ।
ਪ੍ਰਸ਼ਾਸਨ ਦੀ ਸਖਤੀ ਦੇ ਬਾਵਜੂਦ ਵੀ ਜਾਂ ਸੰਗਠਨਾਂ ਦੀ ਸਖਤੀ ਦੇ ਬਾਵਜੂਦ ਵੀ ਸਰੇਆਮ ਚਾਈਨਾ ਡੋਰ ਦਾ ਪ੍ਰਯੋਗ ਕੀਤਾ ਜਾਂਦਾ ਲੋਕਾਂ ਵੱਲੋਂ। ਅਸੀਂ ਹਰ ਸਾਲ ਜਿੰਨੇ ਵੀ ਸਾਡੇ ਜ਼ਿਲ੍ਹੇ ਦੇ ਸੰਗਠਨ ਹੈਗੇ ਆ, ਉਹ ਕਿੰਨਾ ਪ੍ਰਚਾਰ ਕਰਦੇ ਕਿ ਚਾਈਨਾ ਡੋਰ ਦਾ ਜਿਹੜਾ ਤੁਸੀਂ ਵਰਤੋਂ ਨਾ ਕਰੋ, ਕਿਉਂਕਿ ਆ ਇੱਕ ਸਿੰਥੈਟਿਕ ਧਾਗਾ ਆ, ਇਹ ਟੁੱਟਦਾ ਨਹੀਂ ਹੈਗਾ। ਇਹਦੇ ਕਰਕੇ ਤੁਸੀਂ ਦੇਖਿਓ ਪਰਿਆਵਰਨ ਨੂੰ ਕਿੰਨਾ ਨੁਕਸਾਨ ਹੁੰਦਾ, ਕਿੰਨੇ ਪਸ਼ੂ ਪੰਛੀ ਇਹਦੇ ਨਾਲ ਘਾਇਲ ਹੁੰਦੇ ਆ, ਜਿਹੜੇ ਸਾਡੇ ਆਮ ਨਾਗਰਿਕ ਜਿੱਦਾਂ ਸੜਕਾਂ ਤੇ ਜਾਂਦੇ ਆ, ਉਹਨਾਂ ਦੇ ਗਲੇ ਵੱਢੇ ਜਾਂਦੇ ਆ। ਤੁਸੀਂ ਦੇਖੋ ਇਹਦੀ ਤਾਜ਼ਾ ਉਦਾਹਰਨ ਰਾਜਨ ਜੀ, ਜਿਹੜੇ ਚਾਈਨਾ ਡੋਰ ਦੇ ਚਪੇਟ ਵਿੱਚ ਆਏ ਆ, ਬਹੁਤ ਹੀ ਮੰਦਭਾਗਾ ਹੈ। ਦੇਖੋ ਪਿਛਲੇ ਸਾਲ ਵੀ ਪ੍ਰਸ਼ਾਸਨ ਨੇ ਬਹੁਤ ਹੀ ਸਖਤਾਈ ਵਰਤੀ ਸੀ, ਡਰੋਨਾਂ ਰਾਹੀਂ ਚੈਕਿੰਗ ਕੀਤੀ ਗਈ ਸੀ, ਪਰ ਸਾਡੀ ਐਸਐਸਪੀ ਸਾਹਿਬ ਹਰੀਸ਼ ਦਿਆਮਾ ਜੀ ਜਿਹੜੇ ਬਹੁਤ ਹੀ ਵਧੀਆ ਅਫਸਰ ਨੇ, ਸਾਡੀ ਉਹਨਾਂ ਨੂੰ ਅਪੀਲ ਹੈ ਕਿ ਇਸ ਸਾਲ ਵੀ ਉਸੇ ਤਰ੍ਹਾਂ ਸਖਤੀ ਨਾਲ ਕੰਮ ਕਰੋ। ਤੇ ਬਾਕੀ ਸਾਡੀ ਦੁਕਾਨਦਾਰਾਂ ਨੂੰ ਵੀ ਚੇਤਾਵਨੀ ਆ ਕਿ ਜਿਹੜੇ ਵੀ ਦੁਕਾਨਦਾਰ ਨੇ ਚਾਈਨਾ ਡੋਰ ਵੇਚੀ ਜਾਂ ਜਿੰਨੇ ਵੀ ਚਾਈਨਾ ਡੋਰ ਖਰੀਦੀ, ਉਹਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਵਾਂਗੇ।
ਬੰਦ ਕਰੋ।